ਅੱਜ ਆਪਾਂ ਜੋ ਗੱਲਬਾਤ ਕਰਨੀ ਹੈ ਇਸ ਵੀਡੀਓ ਨੂੰ ਸੁਣ ਕੇ ਮੇਰੇ ਸਾਰੇ ਸੁਣਨ ਵਾਲਿਓ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ ਤਾਂ ਆਪਦੇ ਕੇਂਦਰੀ ਰਾਜ ਮੰਤਰੀ ਰਵਿੰਦਰ ਸਿੰਘ ਮਿੱਟੂ ਗੱਲੋਂ ਅੱਜ ਖਬਰਾਂ ਜਿੱ ਪੰਜਾਬੀ ਟ੍ਰਿਬਿਊਨ ਵਿੱਚ ਆਪਣਾ ਬਿਆਨ ਛਪਿਆ ਹੋਆ ਕਿੰਨੇ ਲੋਕ ਤੇ ਉਹ ਨਾ ਠਾਏ ਇੱਕ ਤੇ ਪਿਜੜਾ ਧਰਨਾ ਲੱਗਾ ਸ਼ੰਭੂ ਕਰੋਰੀ ਬਾਗੜਾਂ ਤੇ ਇਹ ਕਾਂਗਰਸ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਪੁਆਇਆ ਗਿਆ ਤੇ ਜਿੱਥੇ ਬੰਦੀਆਂ ਦੇ ਆਗੂ ਜਾ ਕੇ ਰੌਲ ਗੱਦੀ ਨਾਲ ਮੀਟਿੰਗ ਕਰਦੇ ਆ ਗੱਲਬਾਤ ਕਰਦੇ ਇਹਨੂੰ ਉਸ ਬੂਤੋ ਨਾਲ ਪੇਸ਼ ਕਰਿਆ ਦੂਜੀ ਗੱਲ ਉਹ ਨੇ ਕੀਤੀ ਆ ਇਹ ਪੰਜਾਬ ਦੇ ਵਿੱਚ 70 ਕਿਸਾਨ ਜਿੱਥੇ ਬਗਿਆ ਨਕਲੀ ਪੈਦਾ ਹੋ ਚੁੱਕੀਆਂ ਤੀਸਰੀ ਗੱਲ ਉਹਨੇ ਕੀ ਕਿਹਾ ਕਿ ਐਮਐਸਬੀ ਐਮਐਸਬੀ ਦਾ ਗਰੰਟੀ ਕਾਨੂੰਨ ਬਣਾਉਣ ਦੀ ਜਿਹੜੀ ਮੰਗ ਹੀ ਗਲਤ ਆ ਕਿ ਇਹਦੇ ਨਾਲ ਪੰਜਾਬ ਨੂੰ ਨੁਕਸਾਨ ਹੋਣਾ ਸਭ ਤੋਂ ਪਹਿਲਾਂ ਤੇ ਗੱਲ ਆ ਕਿ ਜਿਹੜਾ ਰਮਨਜੀਤ ਸਿੰਘ ਬਟੂਆ ਕਹਿ ਰਿਹਾ ਕਿ ਜਿਹੜੇ ਧਰਨੇ ਲੱਗੇ ਆ ਖਸਰਾ ਮਜ਼ਦੂਰ ਮੰਗਾ ਉੱਤੇ ਆ 5.5 ਮਹੀਨੇ ਹੋ ਗਏ ਆ 13 ਫਰਵਰੀ ਤੋਂ ਇਹ ਕਾਂਗਰਸ ਤੇ ਆਵਾਦੀ ਪਟਦੀ ਜਿਹੜੀ ਆ ਉਹਨਾਂ ਦੀ ਮਿਹਨਤ ਭੁਗਤਣਾ ਲੱਗੇ ਤੇ ਮੈਂ ਸਵਾਲ ਕਰਦਾ ਵਾਂ ਇਸਰਨੀਤ ਬਿੱਟੂ ਨੂੰ ਜਿਹੜਾ ਪਹਿਲਾਂ ਕਾਂਗਰਸ ਦਾ ਐਮਪੀ ਸੀ ਤਿਲਵਰਾ ਐਮਪੀ ਬਣਿਆ ਸੀ ਜਿਹੜਾ ਪਹਿਲਾਂ ਧੋਲਣ ਸੀ ਉਦੋਂ ਕਿਹਦੇ ਨੂੰ ਸਪਾਂਸਰਸ਼ਿਪੀ ਉਦੋਂ ਕਿਹਦੇ ਨੂੰ ਉਦੋਂ ਕਿਹਦੀ ਮੀਨੀ ਭੁਗਤ ਨਾਲ ਸੀ ਉਹ ਦੋਨੋਂ ਸੀਗਾ ਦੂਸਰੀ ਕਾਲੇ ਇਹ ਇਤਿਹਾਸ ਸਾਫ਼ ਕਰੂਗਾ ਸਮਾਜ ਖਮੇ ਨੇ ਕੋਈ ਉਹ ਲਾ ਵੀ ਲੈਣ ਦੇਣਾ ਸਭ ਕੋ ਸਾਫ਼ ਕਰ ਦੇਣਾ ਕਿਹੜੇ ਕਿਸਾਨਾਂ ਮਜ਼ਦੂਰਾਂ ਨਾਲ ਆ ਕਿ ਕਿਹੜੇ ਕਾਰਪੋਰੇਟ ਨਾਲੇ ਕੋਈ ਉਹਨਾਂ ਨੇ ਲੈਣਾ ਰੀਨ ਲੀਸਨ ਵੀ 2 ਜੀ ਕੱਲ ਤੁਸੀਂ ਕਾਂਗਰਸ ਦੇ ਵਿੱਚ ਰੌਣ ગાંધી ਦੇ ਸੋਨੀਆ ਗਾਂਧੀ ਦੇ ਸੋਲੇ ਗੰਦੇ ਸੋ ਅੱਜ ਤੁਸੀਂ ਸ਼ਾਨ ਮਾਰ ਕੇ ਭੱਜ ਭੱਜ ਚਲ ਗਏ ਜੋ ਅੱਜ ਤੁਸੀਂ ਦੇਖਦੇ ਪ੍ਰਧਾਨ ਮੰਤਰੀ ਨਦਰ ਮੋਦੀ ਮਿੱਤਸ਼ਾ ਤੇ ਆਰਐਸ ਦੇ ਸੋਲੇ ਘਾ ਰਹੇ ਜੋ ਤਾਂ ਕੱਲ ਨੂੰ ਤੁਹਾਡਾ ਕੋਈ ਪਤਾ ਨਹੀਂ ਗਾ ਤੁਸੀਂ ਕਿਹੜੇ ਕਿਹੜੀ ਟਾਰੀ ਤੇ ਟਕਾਣਾ ਕਰਨਾ ਇਸ ਲਈ ਤੁਹਾਡੇ ਵਰਗੇ ਜਿਹੜਾ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ ਤੁਹਾਡੇ ਵਰਗੇ ਬੰਦਿਆਂ ਦੀ ਤੁਹਾਨੂੰ ਇਹ ਜੀਆਂ ਗੱਲਾਂ ਕਰਦਾ ਹੱਕ ਤੇ ਹੱਕ ਨਹੀਂ ਦਿੱਤਾ ਵੀ ਤੂੰ ਕਿਸਾਨ ਜਿੱਥੇ ਬੰਦਿਆਂ ਤੇ ਟਿੱਪਣੀ ਕਰੋ ਤੁਹਾਨੂੰ ਇਹ ਗੱਲ ਜਿਹੜੀ ਤੁਸੀਂ ਕਰ ਰਹੇ ਜੋ ਗੱਲ ਕਰਨ ਦਾ ਹੱਕ ਹੀ ਨਹੀਂ ਹੈ ਜੋ ਤੁਹਾਡੀ ਆਪ ਦੀ ਹੱਕ ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਇਸ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਸੱਚ 70 ਕਿਸਾਨ ਜਿੱਥੇ ਬੰਦਿਆਂ ਨਕਲੀ ਪੈਦਾ ਹੋ ਗਈਆਂ ਨਕਲੀ ਹੋ ਗਿਆ ਜਾਂ ਕੁਝ ਹੋ ਗਿਆ ਤੂੰ ਆਪ ਤੂੰ ਆਪਣੀ ਪੈ ਪੀੜ ਪੀੜ ਛੋਟਾ ਮਾਰੋ ਤੂੰ ਹੀ ਨਕਲੀ ਜੋ ਕੇ ਸ੍ਰੀ ਜੋ ਪਹਿਲਾਂ ਆਪ ਦੀ ਪੀੜ ਪੀੜ ਛੋਟਾ ਮਾਰੋ ਬਾਕੀ ਮੈਂ ਪਹਿਲਾਂ ਵੀ ਕਿਹਾ ਕਿ ਆਸ ਨੇ ਨਿਖੇੜੇ ਕਰ ਦੇਣੇ ਆ ਕਿਹੜੀਆਂ ਨਕਲੀ ਆ ਕਿਹੜੀਆਂ ਅਸਲੀ ਆ ਜਿਹੜੀਆਂ ਅਸਲੀ ਆ ਉਹ ਕਾਰਪੋਰੇਟ ਦੇ ਖਿਲਾਫ ਸਾਮਰਾਜੀ ਸੰਸਥਾਵਾਂ ਦੇ ਖਿਲਾਫ ਦੇਸ਼ ਦੀ ਹਕਮਤ ਦੇ ਖਿਲਾਫ ਜੰਗ ਦੇ ਮੈਦਾਨ 'ਚ ਲੜਨਗੇ ਜਿਹੜਾ ਨਕਲੀ ਹੋਏ ਉਹ ਭਾਈ ਸਮੇਂ ਦੀ ਹਕਮਤਾਂ ਦੇ ਨਾਲ ਰੜ ਜਾਣਗੇ ਉਹਨਾਂ ਦੇ ਪਾਸੇ ਜਾਖ ਲੋਣਗੇ ਤੇ ਲੋਕਾਂ ਨੇ ਲੋਕਾਂ ਦੇ ਵਿੱਚ ਲੋਕਾਂ ਨੇ ਆਪਣੇ ਆਪ ਹੀ ਉਹਨਾਂ ਨੂੰ ਦਰਕਾਰ ਦੇਣਾ ਵਾ ਲੋਕ ਸਭ ਕੁਝ ਵੇਖ ਰਹੇ ਆ ਲੋਕ ਲੋਕਾਂ ਦੀਆਂ ਅੱਖਾਂ ਖੁੱਲ ਨਹੀਂ ਹੋਈਆਂ ਵਾ ਲੋਕ ਬਿਲਕੁਲੋਂ ਬੇਖਬਰ ਨਹੀਂ ਹੈਗੇ ਲੋਕ ਵੇਖ ਰਹਾ ਕਿਹੜੇ ਲੜਨ ਵਾਲੇ ਆ ਕਿਹੜੇ ਕੀ ਆ ਕਿਹੜੇ ਕੀ ਆ ਕਿੰਨਾਂ ਦਾ ਕੀ ਕਰਤਾਰ ਆ ਲੋਕ ਸਾਹਿਬ ਵੇਖ ਰਹਾ ਇਸ ਕਰਕੇ ਇਹ ਇਤਿਹਾਸ ਦੇ ਉੱਤੇ ਇਤਿਹਾਸ ਨਹੀਂ ਖੜੇ ਕਰਦਾ ਹੁੰਦਾ ਇਹਦੇ ਇਤਿਹਾਸ ਨਹੀਂ ਖੜੇ ਕਰਦੂ ਕਿਹੜੀਆਂ ਅਸਲੀ ਜਥੇਬੰਦੀਆਂ ਕਿਹੜੀਆਂ ਨਕਲੀ ਆ ਤੇ ਤੁਸੀਂ ਕੀ ਜੋ ਤੁਹਾਡੀਆਂ ਰਾਜਨੀਤਿਕ ਪਾਰਟੀਆਂ ਦਾ ਕਰਤਾਰ ਕੀ ਆ ਤੁਹਾਡਾ ਆਪਣਾ ਕਰਤਾਰ ਕੀ ਆ ਉਹ ਵੀ ਇਤਿਹਾਸ ਰੇ ਨਿਖੜੇ ਕਰਦਨੇ ਆ ਕੋਈ ਉਹਲਾ ਨਹੀਂ ਰਹਿਣਾ ਨਾ ਕਦੀ ਉਹਲੇ ਰਹਾ ਇਸ ਤੋਂ ਇਲਾਵਾ ਜਿਹੜੀ ਤੁਸੀਂ ਇਹ ਗੱਲ ਕਰ ਰਹੇ ਜੋ ਕਿ ਜਿਹੜੀ ਐਮਐਸਜੀ ਆ ਉਹਦੇ ਨਾਲ ਜੇ ਐਮਐਸਕੇ ਦੇ ਗਰੰਟੀ ਦਾ ਕਾਨੂੰਨ ਬਣ ਗਿਆ ਉਹਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋ ਜਾਣਾ ਨੁਕਸਾਨ ਤੋਂ ਇਸ ਕਰਕੇ ਕਹਿ ਰਹੇ ਜੋ ਕਿ ਇਹ ਕਾਨੂੰਨ ਬਣ ਗਿਆ ਤੇ ਫਿਰ ਕੋਟੇ ਦੇ ਹਸਤਾ ਸਾਰੀਆਂ ਚੀਜ਼ਾਂ ਗ੍ਰੀਤੀਆਂ ਜਾਣਗੀਆਂ ਸਾਰੇ ਦੇਸ਼ ਚੋਂ ਚੀਜ਼ਾਂ ਗ੍ਰੀਤੀਆਂ ਜਾਣਗੀਆਂ ਉਹਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਹੋਊਗਾ ਇਹ ਤੁਹਾਡੀ ਗੱਲ ਦੇ ਵਿੱਚ ਕੋਈ ਦਮ ਨਹੀਂ ਹੈਗਾ ਇਹ ਗੱਲ ਪਹਿਲਾਂ ਜਾਖੜ ਵੀ ਕਰਦਾ ਰਿਹਾ ਵਾ ਹੋਰ ਵੀ ਕਰਦੇ ਜੋ ਤੁਸੀਂ ਇਹ ਲੋਕਾਂ ਨੂੰ ਗੁਮਰਾਹ ਨਹੀਂ ਕਿਸਾਨਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਗੁਮਰਾਹ ਨਹੀਂ ਕਰ ਸਕਦੇ ਜੇ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਪੰਜਾਬ ਦੀ ਬੀਜੀਆਂ ਜਾਂਦੇ ਜਾਂ ਵੇਚੀਆਂ ਜਾਂਦੀਆਂ ਉਹਨਾਂ ਦੀ ਗਾਰੰਟੀ ਤਾਂ ਕੋਈ ਨਾੜ ਜੇ ਤੇ ਭਾਈ ਉਹਦੇ ਨਾਲ ਉਹਦੇ ਨਾਲ ਦੇਸ਼ ਦੀ ਇਕਨੋਮੀ ਨੂੰ ਬਹੁਤ ਫਾਇਦਾ ਹੋਣਾ ਸਗੋਂ ਬਹੁਤ ਫਾਇਦਾ ਹੋਣਾ ਤੇ ਖਪਤਕਾਰਾਂ ਨੂੰ ਉਹਦਾ ਫਾਇਦਾ ਹੋਣਾ ਜਿਹੜੀ ਖਪਤਕਾਰਾਂ ਦੀ ਲੋਟ ਵੀ हट ਜਾਣੀ ਆ ਤੇ ਕਿਸਾਨਾਂ ਨੂੰ ਵੀ ਪੂਰਾ ਫਸਲ ਦਾ ਭਾਅ ਮਿਲ ਜੇਣ ਸਾਰੀਆਂ ਚੀਜ਼ਾਂ ਜਦੋਂ ਸਾਰੀਆਂ ਚੀਜ਼ਾਂ ਦੀ ਖਰੀਦਦਾਰੀ ਦਾ ਕਰੂਨ ਹੋਊਗਾ ਮੰਡੀ ਦੇ ਵਿੱਚ ਫਿਰ ખેਤੀ ਵੀ ਬੰਤ ਆ ਜਾਊਗੀ ਫਿਰ ਜਿਹੜਾ ਪਾਣੀ ਦਾ ਰੌਣਾ ਪਉਂਦੇ ਜੋ ਵਾਤਾਵਰਣ ਖਰਾਬ ਜਿਹੜਾ ਕੋਈ ਕੀਤਾ ਵਾ ਕਈ ਲੈ ਰਿਹਾ ਕਰਨ ਕਲਾਬ ਦੇ ਰਾਈ ਸਾਮਰਾਜੀ ਕੰਪਨੀਆਂ ਦਾ ਜਿਹੜਾ ਸਾਮਰਾਜੀ ਮਾਡਲ ਆ ਕੇ ਜਿਹੜਾ ਸੈਨ ਖੇਤੀ ਮਾਡਲ ਲਿਆ ਕੇ కార్ਪੋਰੇਟ ਪੱਖੀ ਮਾਡਲ ਲਿਆ ਕੇ ਖੇਤੀ ਦੇ ਵਿੱਚ ਜੋ ਤੁਸੀਂ ਪੰਜਾਬ ਦਾ ਤਬਾਈ ਕੀਤੀ ਆ ਧਰਤੀ ਹਵਾ ਪਾਣੀ ਦੀ ਜਾਂ ਪਿੰਡ ਦਾ ਭਾਈਚਾਰਾ ਤੋੜਿਆ ਉਹ ਵੀ ਸਾਰਾ ਕੁਝ ਬਚ ਜਾਊਗਾ ਉਹਦੇ ਨਾਲ ਖੇਤੀ ਰੁਪੇੰਤਾ ਵੀ ਹੋ ਜੂਗੀ ਪੰਜਾਬ ਦਾ ਪਾਣੀ ਜਿਹੜਾ ਸੰਕਟ ਆ ਡੂੰਗਾ ਹੋ ਰਿਹਾ ਉਹ ਵੀ ਹੱਲ ਹੋ ਜਾਊਗਾ ਇਸ ਕਰਕੇ ਇਹਦੇ ਵਿੱਚ ਤੁਹਾਡੀ ਕਹਿਣ ਦੇ ਵਿੱਚ ਕੋਈ ਤਾਂ ਨਹੀਂ ਦੂਸਰੀ ਗੱਲ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਦੇਸ਼ ਦੀਆਂ ਦੇਸ਼ ਜੇ ਦੇਸ਼ ਜਿਤਨਾ ਹੈ ਦੇਸ਼ ਦੇ ਵਿੱਚ ਸਾਰਿਆਂ ਨੂੰ ਭਾਅ ਮਿਲ ਜੂਗਾ ਤੇ ਉਹ ਪੁੱਤਰ ਦੇ ਹੱਦ ਦਾ ਪੰਜਾਬ ਨੂੰ ਨੁਕਸਾਨ ਹੋਊਗਾ ਤੁਸੀਂ ਮੈਨੂੰ ਉਹ ਗੱਲ ਦੱਸੋ ਤੁਸੀਂ ਪੰਜਾਬ ਦੇ ਜਿਹੜੇ ਕੇਂਦਰੀ ਰਾਜ ਮੰਤਰੀ ਪੰਜਾਬ ਦੇ ਜੋ ਕਿ ਸਾਰੇ ਵੇਚਦੇ ਕਿੰਨੀ ਸੌੜੀ ਫੌਜ ਹੈ ਤੁਹਾਡੀ ਤੁਹਾਨੂੰ ਆ ਤੁਹਾਨੂੰ ਤੇ ਕਮੈਂਟਰੀ ਰੱਖਣਾ ਚਾਹੀਦਾ ਮੋਦੀ ਸਾਹਿਬ ਨੂੰ ਅੱਜ ਤੁਹਾਨੂੰ ਕੱਢ ਕੇ ਕਾਰਨ ਦੇ ਜੋ ਬਾਹਰ ਮਾਰਨਾ ਚਾਹੀਦਾ ਤੇ ਦੋਸਤਾਂ ਦੇ ਵਿੱਚ ਸਾਰੇ ਕਿਸਾਨ ਜਿਹੜੇ ਆ ਅਸੀਂ ਸਾਰੇ ਕਿਸਾਨਾਂ ਦੀ ਗੱਲ ਕਰ ਰਹੇ ਆ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਆ ਕੱਲੇ ਪੰਜਾਬ ਵਾਲੇ ਨਹੀਂ ਉੱਥੇ ਲੜ ਰਹੇ ਆ ਉੱਥੇ ਸਾਰੇ ਸੂਬਿਆਂ 'ਚ ਲੜ ਰਿਹਾ ਆ ਕਾਮਰਾਂਡੂ ਤੋਂ ਕਰਨਾਟਕ 'ਚੋਂ ਆਂਧਰਾ ਪ੍ਰਦੇਸ਼ 'ਚੋਂ ਮੱਧ ਪ੍ਰਦੇਸ਼ 'ਚੋਂ ਰਾਜਸਥਾਨ 'ਚੋਂ ਜੂਪੀ 'ਚੋਂ ਹਰਿਆਣਾ 'ਚੋਂ ਬਿਹਾਰ 'ਚੋਂ ਓੜੀਸਾ 'ਚੋਂ ਸਾਰੇ ਦੇਸ਼ 'ਚੋਂ ਕਿਸਾਨ ਉੱਥੇ ਜਿਹੜੀ ਉਹ ਲੜਾਈ ਲੜ ਰਹੇ ਆ ਬਿੱਟੂ ਜੀ ਮੜੇ ਮੜੇ ਖੱਕੋਲੂ ਸਾਰੇ ਦੇਸ਼ ਦੀ ਗੱਲ ਕਰ ਰਹੇ ਆ ਸਾਰੇ ਦੇਸ਼ 'ਚ ਗਰੰਟੀ ਦਾ ਕਾਨੂੰਨ ਬਣਨ ਨਾਲ ਜਿਹੜਾ ਕਿਸਾਨਾਂ ਦਾ ਭਲਾ ਹੋਣਾ ਖੱਤਕਾਰਾਂ ਦਾ ਭਲਾ ਹੋਣਾ ਤੇ ਦੇਸ਼ ਦੀ ਇਕਨੋਮੀ ਜਦੋਂ ਉਹਨਾਂ ਦੀ ਜੇਬ 'ਚ ਪੈਸੇ ਆਉਣਗੇ ਕਿਸਾਨਾਂ ਤੇ ਮਜ਼ਦੂਰਾਂ 'ਚ ਲੋਕਾਂ ਦੀ ਜੇਬ 'ਚ ਪੈਸੇ ਆਉਣਗੇ ਤੇ ਮਜ਼ਦੂਰ ਜਿਹੜੇ ਖੇਤੀਬਾੜੀ ਨਾਲ ਲੱਗੇ ਹੋਏ ਆ ਉਹਨਾਂ ਦੇ ਜੇਬ 'ਚ ਪੈਸੇ ਆਉਣਗੇ ਉਹਨਾਂ ਦੀ ਵਾਧੂ ਲੇਬਰ ਉਹ ਦੇਣਗੇ ਉਹਨਾਂ ਦਾ ਵਾਧੂ ਮਿਹਨਤਾਂ ਦਾ ਦੇਣਗੇ ਇਸ ਤਰ੍ਹਾਂ ਕਿਸਾਨ ਦੇ ਮਜ਼ਦੂਰ ਦੀ ਜੇਬ 'ਚ ਪੈਸਾ ਆਉਣ ਨਾਲ ਸਾਰੇ ਬਾਜ਼ਾਰ ਦੀ ਜਿਹੜੀ ਆ ਬਾਜ਼ਾਰ ਦੇ ਆਰਟ ਜਿਹੜੀ ਬਦਲੂਗੀ ਉਹ ਚੀਜ਼ਾਂ ਖਰੀਦਣਗੇ ਤੇ ਦੇਸ਼ ਦੀ ਇਕਨੋਮੀ ਨੂੰ ਫਾਇਦਾ ਹੋਊਗਾ ਰੇੜੀ ਫੜੀ ਵਾਲਿਆਂ ਨੂੰ ਫਾਇਦਾ ਹੋਊਗਾ ਦੁਕਾਨਦਾਰਾਂ ਨੂੰ ਫਾਇਦਾ ਹੋਊਗਾ ਦੇਸ਼ ਦੇ ਸਾਰੇ ਜਿਹੜੇ ਪਿੱਛੇ ਪ੍ਰੋਡਕਟ ਤਿਆਰ ਕਰਦੇ ਆ ਉਹਨਾਂ ਨੂੰ ਫਾਇਦਾ ਹੋਊਗਾ ਇਸ ਕਰਕੇ ਆਪਣਾ ਮੜਾ ਮੂਟਾ ਧਿਆਨ ਮਾਰੋ ਤੁਹਾਡੀਆਂ ਗੱਲਾਂ 'ਚ ਕੋਈ ਤਾਕਤ ਨਹੀਂ ਹੈਗਾ ਅਸੀਂ ਲੜ ਰਹੇ ਆ ਅਸੀਂ ਦੇਸ਼ ਦੇ ਖਸਾਨਾਵਾਦ ਤੇ ਲੜ ਰਹੇ ਆ ਤੁਹਾਡੀ ਸੋਚ ਛੋਟੀ ਆ ਤੁਹਾਡੀ ਬਿਲਕੁਲ ਛੋਟੀ ਸੋਚ ਇਹੋ ਜੀ ਛੋਟੀ ਸੋਚ ਦੇ ਨਾਲ ਤੁਸੀਂ ਕੀ ਗੁਰੂਗਰ ਸਾਡੇ ਦਾ ਗੁਰੂਆਂ ਨੇ ਕਿਹਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਿਰਤ ਕਰੋ ਵੰਡ ਕੇ ਛਕੋ ਨਾਮ ਜਪਦਾ ਤਾਂ ਦਿੱਤਾ ਆ ਤੁਸੀਂ ਕਿਤੇ ਖੜੋਤੇ ਹੋ ਜੋ ਭਾਈ ਤੁਸੀਂ ਕਿਹਦੇ ਵਾਸਤੇ ਕੰਮ ਕਰ ਰਹੇ ਹੋ ਤੁਹਾਡੀ ਮਰਜ਼ਾ ਕੀ ਆ ਉਹ ਲੋਕ ਸਾਰੇ ਪਛਾਣ ਰਹੇ ਆ ਆਉਣ ਵਾਲੇ ਸਮੇਂ ਚ ਐਂ ਦੇਖੋ ਕਿ ਤਰ੍ਹਾਂ ਨਾਟਕਾ ਹੁੰਦਾ ਤੁਹਾਡਾ ਵੀ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਵੀ ਆ ਉਹਨਾਂ ਦਾ ਵੀ ਸਾਡਾ ਅਸੀਂ ਡੋਲਣ ਲੜ ਰਹੇ ਆ ਅਸੀਂ ਕਿਸਾਨਾਂ ਮਜ਼ਦੂਰਾਂ ਨੌਜਵਾਨ ਬੀਬੀਆਂ ਸਾਰੇ ਦੇਸ਼ਵਾਤਕ ਅੰਦੋਲਨ ਲੜ ਰਹੇ ਆ ਨਾ ਕਿ ਕਿਸੇ ਦੀ ਸ਼ਹਿਦ ਤੇ ਅੰਦੋਲਨ ਲੜ ਰਹੇ ਆ ਜਦੋਂ ਕਿ ਅੱਜ ਤੁਸੀਂ ਕਹੇ ਤੁਸੀਂ ਕਹੇ ਆਪਣਾ ਬਟੂਨੀ ਤੁਸੀਂ ਕਹਿ ਰਹੇ ਜੋ ਵੀ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਸ਼ਹਿਦ ਤੇ ਲੜ ਰਹੇ ਆ ਪਰ ਦੂਜੇ ਕਹੀ ਜਾਂਦੇ ਆ ਜਿਹੜੇ ਦੂਜੇ ਆ ਉਹ ਕਹੀ ਜਾਂਦੇ ਆ ਜੀ ਇਹ ਇਹ ਭਾਜਪਾ ਦੇ ਤੇ ਭਾਜਪਾ ਤੇ ਆਰਸ ਜਿਹੜਾ ਅੰਦੋਲਨ ਖੜਾ ਕੀਤਾ ਹੋਇਆ ਕੀ ਦੀ ਗੱਲ ਬਣੀ ਐ ਵੀ ਕੀ ਦੀ ਗੱਲ ਬਣੀ ਐ ਤੇ ਅੱਜ ਨਵਾ ਤੁਹਾਡਾ ਕੰਮ ਹੀ ਹੋਅ ਇਲਜ਼ਾਮ ਲਾਉਣ ਦਾ ਬਾਤ 8:00 ਤੋਂ ਵੱਧ ਤੁਹਾਡੇ ਕੋ ਕੋਈ ਤਰਕ ਨਹੀਂ ਹੈਗਾ ਆਪਣੀ ਗੱਲ ਜਿਹੜੀ ਆ ਆਪਣੀ ਗੱਲ ਸੋਚ ਸਮਝ ਕੇ ਕਰੋ ਅਸੀਂ ਲੜ ਰਹੇ ਆ ਅਸੀਂ ਦੇਸ਼ ਸਰਬੱਤੇ ਦੇ ਭਲੇ ਲਈ ਲੜ ਰਹੇ ਆ ਪੂਰੇ ਦੇਸ਼ ਵਾਤੇ ਲੜ ਰਹੇ ਆ ਦੇਸ਼ ਦੇ ਕਿਸਾਨ ਮਜ਼ਦੂਰਾਂ ਲਈ ਲੜ ਰਹੇ ਆ ਪੰਜਾਬ ਦੇ ਕਿਸਾਨ ਮਜ਼ਦੂਰਾਂ ਲਈ ਲੜ ਰਹੇ ਆ ਤੇ ਲੜਾਂਗੇ ਹਰ ਹਾਲਤੀ ਜਿੱਤਾਂਗੇ ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਮੈਂ ਤਾਂ ਗੱਲਬਾਤ ਕਰਨ ਕੇਂਦਰ ਸਰਕਾਰ ਤਿਆਰ ਆ ਤੇ ਕਿਸਾਨਾਂ ਨੇ ਕਦੇ ਨਾ ਕੀਤੀ ਆ ਭਈ ਕਿੱਥੇ ਬਿਆਨ ਦਿੱਤਾ ਵੀ ਅਸੀਂ ਗੱਲਬਾਤ ਕਰਨ ਤਿਆਰ ਆ ਜੇ ਗੱਲਬਾਤ ਸਰਕਾਰ ਕਰਦੀ ਹੁੰਦੀ ਆ ਕਰਮੀ ਇਹ ਨਹੀਂ ਕਰਮੀ ਤੁਹਾਨੂੰ ਗੱਲਬਾਤ ਮਾਰਾ ਖਾਂਦੀ ਜਾਂ ਨਹੀਂ ਖਾਂਦੀ ਕੇਂਦਰ ਸਰਕਾਰ ਨੂੰ ਉਹ ਜਾ ਕੇ ਮੋਦੀ ਸਾਹਿਬ ਨੂੰ ਆਪਣਾ ਜਾ ਕੇ ਸਲਾਹ ਕਰ ਤੇ ਇਹ ਆਉਂਦੀਆਂ ਬਥਰੀਆਂ ਗੱਲਾਂ ਕਰਨ ਦੀ ਲੋੜ ਨਹੀਂ ਜਿਦੋਂ ਤੁਹਾਨੂੰ ਲੋੜ ਹੋ ਗਈ ਕਰ ਲਿਓ ਗੱਲ ਅਸੀਂ ਗੱਲਬਾਤ ਤੋਂ ਕਦੀ ਭੱਜੇ ਨਹੀਂ ਆਈ ਗੱਲਬਾਤ ਕਰਨੀ ਵੀ ਟੇਬਲ ਤੇ ਜਾਂਦੇ ਆ ਤੇ ਮੈਦਾਨ 'ਚ ਲੜਨਾ ਵੀ ਜਾਂਦੇ ਆ ਜਿੱਤ ਸਾਡੀ ਆ ਵੈਰੂਜੇ ਕਾ ਕਰਸਾ ਵੈਰੂਜੇ ਕੀ